ਆਜਾ ਚਲੋ ਨਮਸਤੇ ਜੀ, welcome to Mandeep family vlog। ਤੇ ਜਿਹੜਾ ਅਸੀਂ ਜੀ ਕੱਲ ਬਣਾਉਂਦੇ ਪਏ ਨਾ ਮੱਖਣ, ਉਹ ਨਹੀਂ ਨਿਕਲਿਆ ਅਜੇ ਤੱਕ। ਉਹਨਾਂ ਕੋਲੋਂ ਕੱਲ ਹੀ ਹੋਏ ਪਏ। ਇਹਦੇ ਚ ਬਣਾਇਆ, ਇਹਦੇ ਚ ਵੀ ਨਹੀਂ ਬਣਿਆ ਹੈਗਾ। ਹੁਣ ਫੇਰ ਅਸੀਂ ਇਹਦੇ ਵਿੱਚ ਪਤੀਲੇ ਵਿੱਚ ਪਾ ਕੇ ਲੱਭਣਾ। ਪੰਗਾ ਹੀ ਪੈ ਗਿਆ ਹਨਾ, ਹੋਇਆ ਹੀ ਨਹੀਂ। ਕਿੱਦਾਂ ਦਾ ਬਣੂਗਾ ਸਿੰਮੀ ਭੈਣ ਫਿਰ? ਹੈਂ?
ਮੈਨੂੰ ਕੀ ਪਤਾ।
ਨਹੀਂ ਤਾਂ ਝੱਗ ਜੀ ਬਣ ਜਾਣੀ। ਮੈਨੂੰ ਲੱਗਦਾ ਬਣ ਨਹੀਂ ਗਿਆ ਦਾ ਖਰੇ ਮੱਖਣ। ਇਦਾਂ ਦਾ ਹੀ ਹੁੰਦਾ। ਬਣ ਗਿਆ ਨਾ?
ਮੈਨੂੰ ਕੀ ਪਤਾ।
ਹਾਂ, ਤੈਨੂੰ ਪਤਾ ਆ।
ਮੈਨੂੰ ਕੀ ਪਤਾ।
ਮੈਨੂੰ ਤਾਂ ਇਦਾਂ ਲੱਗਾ ਰਿਹਾ ਮੱਖਣ।
ਕੱਢ ਲੈ ਫਿਰ ਜੇ ਬਣ ਗਿਆ ਤਾਂ। ਹੁਣ ਲੱਗ ਰਿਹਾ ਨਾ ਬਣ ਗਿਆ।
ਹਾਂ, ਮੈਨੂੰ ਵੀ ਲੱਗਣ ਡਿਆ ਵੀ ਬਣ ਗਿਆ।
ਨਿਚੋੜ ਕੇ ਨਾ ਤੰਦਾਂ ਤੇ ਪੀ ਲਾ।
ਹਾਂ, ਉਹ ਜਿਹਦੇ ਵਿੱਚ ਪਾਉਣਾ ਹੈ। ਕੱਲ ਦਾ ਲੱਗਿਆ ਬਣਾਉਣ ਤਾਂ ਨਹੀਂ ਬਣਿਆ ਹੈਗਾ।
ਹਾਏ, ਮਿਸਤਰੀਆਂ ਨੇ ਭੰਨ ਭੰਨ ਕੇ ਨਾ, ਮੈਨੂੰ ਲੱਗਦਾ ਇਹਨਾਂ ਨੇ ਬਣਾ ਕੇ ਫੇਰ ਕੋਠੀ ਤੋੜ ਲੈਣੀ।
ਨਹੀਂ, ਜਦੋਂ ਖੋਲਦੇ ਇਦਾਂ ਫਿਰ ਖਰਾਬ ਉਹ ਆਵਾਜ਼ ਆਉਂਦੀ। ਮੈਨੂੰ ਲੱਗਦਾ ਸਿੰਮੀ ਭੈਣ ਬਣ ਗਿਆ ਵੇ, ਦਾਣੇਦਾਰ ਹੋ ਗਿਆ ਨਾ।
ਸੈਟਰਿੰਗ। ਹਾਂ,
ਹਾਂ, ਇਹਨੂੰ ਕੱਢ ਲੈਨੇ ਫਿਰ।
ਬਣ ਗਿਆ ਸਮਾਨੀ, ਮਰੋੜ ਕੇ ਤਾਂ ਪਾ ਦੇ ਹੁਣ ਗੋਲੇ ਬਣਾ ਕੇ।
ਗੋਲੇ ਬਣਾ ਕੇ।
ਹੂੰ, ਗੋਲਾ।
ਹਾਥੀ ਕਾਹਦਾ ਗੋਲਾ ਖਾਂਦਾ ਭਲਾ ਅੜੀਏ? ਉਹਨੂੰ ਬਣਾ ਕੇ ਦਿੰਦੇ ਹੁੰਦੇ।
ਹਾਥੀ ਨੇ ਗੋਲਾ ਕਾਹਦਾ ਖਾਣਾ? ਆਟੇ ਦਾ ਹੀ ਖਾਂਦਾ ਹੋਣਾ, ਹੋਰ ਕਾਹਦਾ ਖਾਣਾ?
ਨਹੀਂ, ਕਾਲੇ ਜਿਹੇ ਰੰਗ ਦਾ ਹੁੰਦਾ ਵਾ।
ਮੱਖਣ ਦਾ ਤਾਂ ਦਿਲ ਨਹੀਂ ਲੱਗਿਆ।
ਕਾਲੇ ਰੰਗ ਦਾ ਹੁੰਦਾ ਆ। ਆ ਮੇਰੇ ਹੱਥ 'ਚ ਉਹ ਬਣ ਜਾਣੀ ਸੰਘਣਾ ਆ। ਬਣ ਗਿਆ ਆ।
ਦੇਖੋ ਦੋਸਤੋ, ਬਣਿਆ ਕਿ ਨਹੀਂ? ਝੂਠ ਤਾਂ ਨਹੀਂ ਬੋਲਦੀ।
ਬਣ ਗਿਆ ਅੜੀਏ।
ਬਣ ਗਿਆ, ਹਾਂ, ਜੁੜਨ ਲੱਗ ਗਿਆ।
ਹੂੰ,
ਹੂੰ।
ਇਦਾਂ ਦਾ ਹੀ ਹੁੰਦਾ।
ਹੂੰ।
ਜਦੋਂ ਇਹਦੀ ਲੱਸੀ ਜਿਹੀ ਉਹ ਹੋ ਜਾਊਗੀ ਨਾ, ਨਿਚੋੜੀ ਜਾਊਗੀ। ਹਾਏ, ਹੱਥ ਵੀ ਨੀ ਪਿਆ, ਠੰਡਾ ਬੜਾ ਹੀ।
ਰਹਿਣ ਦੇ, ਬਿਮਾਰ ਨਾ ਹੋ ਜੀ ਕਿਤੇ, ਬਰਫ਼ ਬਣ ਜਾਏ ਹੱਥ ਦੀ।
ਨਹੀਂ ਬਣਦੀ ਹੈਗੀ। ਬਣਨ ਲੱਗ ਗਿਆ, ਬਣ ਗਿਆ
ਗੋਲੇ ਬਣਾਉਣਾ ਸੁੱਟ।
ਬਣ ਗਿਆ।
ਹੂੰ।
ਹੁਣ ਉਹ ਪਾਣੀ ਵੀ ਕੱਢਣਾ ਸੀ। ਬਣ ਗਿਆ ਆ। ਮੈਂ ਕਿਹਾ ਸੀ ਨਾ ਖਰਾਬ ਨਹੀਂ ਹੋਊਗਾ, ਬਣੂਗਾ ਤੇ ਜ਼ਰੂਰ। ਬਾਹਰ ਪਾਣੀ ਬੜਾ ਠੰਡਾ ਈ। ਹਾਏ ਹਾਏ, ਗਰਮੀ ਠੰਡ ਹੁੰਦੀ ਤੇ ਠੰਡ 'ਚ ਫਰਕ ਪੈਣਾ ਸੀ। ਹੁਣ ਤੇ ਗਰਮੀ, ਹੁਣ ਗਰਮੀ 'ਚ ਤਾਂ ਮੈਂ ਬਿਮਾਰ ਹੋ ਜਾਣਾ। ये बन गया ना असली आपका, देखो मक्खन।
ਮੱਖਣ ਵਾ, ਇਹ ਹੈ ਮੱਖਣ।
ਫਰਿੱਜ 'ਚ ਰੱਖ ਕੇ ਨਾ ਬਾਅਦ ਵਿੱਚ ਇਹਦਾ ਘਿਓ ਕੱਢ ਲਿਓ, ਹੈਨਾ?
ਕੀ ਡੇਅਰੀ ਤੇ ਕਿੱਦਾਂ ਦਾ ਮਿਲੇਗਾ?
ਹਾਂ, ਡੇਅਰੀ ਤੇ।
ਡੇਅਰੀ ਤੇ ਹੁਣ ਇਹ ਥੋੜੀ ਆ ਵੀ ਲਿਖਿਆ ਕੁਛ ਕਿ ਹਾਂ, ਉਹਨੇ ਉਹਦਾ ਦੇਣਾ ਆ, ਗਾਂ ਦਾ, ਮੱਝ ਦਾ।
ਗਾਂ ਮੱਝਾਂ ਦਾ ਨਹੀਂ ਦਿੰਦੇ ਹੈ, ਗਾਈਂ ਦਾ ਦਿੰਦੇ, ਕਿਉਂਕਿ ਹੁੰਦਾ ਹੀ ਪੀਲੇ ਰੰਗ ਦਾ।
ਸਾਡੇ ਪੀਲਾ ਪੀਲਾ ਮਿਲਦਾ ਨਾ, ਪਰ ਮਿਕਸ ਹੁੰਦਾ ਸ਼ਿਵਾਨੀ, ਸਪੈਸ਼ਲ ਕੋਈ ਗਾਂ ਦਾ ਨਹੀਂ ਦੇਣ ਲੱਗਾ। ਗਾਂ ਤਾਂ ਓਰੀਜਨਲ ਅੱਜ ਕੱਲ ਮਿਲ ਵੀ ਨਹੀਂ ਰਿਹਾ। ਗਾਵਾਂ ਤਾਂ ਵਿਚਾਰੀਆਂ ਸੜਕਾਂ ਤੇ ਧੱਕੇ ਖਾਣ ਡੀਆਂ।
ਅਸੀਂ ਵੀ ਮੱਝ ਦਾ ਹੀ ਲਿਆਉਂਦੇ। ਅਸੀਂ ਵੀ ਮੱਝ ਦਾ ਹੀ ਲਿਆਉਂਦੇ। ਹਾਏ, ਸਾਡੇ ਉੱਥੇ ਆਈ ਸੀ ਵਿਚਾਰੀ, ਉਹਨੂੰ ਤੇ ਸਾਡੀ ਗਲੀ 'ਚ ਆਈ, ਉਦੋਂ ਕਹਿੰਦੇ ਨਹੀਂ ਬਿਮਾਰੀ ਚੱਲ ਪਈ ਆ ਗਾਈ। ਤੇ ਸਿੰਮੀ ਭੈਣ ਕਹਿੰਦੇ ਘਿਓ ਬਣਾ ਲੈਂਦੇ ਆ ਤੇ ਨਾਲੇ ਠੀਕ। ਤੇ ਦੀਦੀ ਲੱਗੇ ਆ ਜੀ ਘਿਓ ਵਾਲੇ ਭਾਂਡੇ ਸਾਫ਼ ਕਰਨ ਤੇ ਮੈਂ ਲੱਗੀ ਆ ਜੀ ਮਟਰ ਕੱਢਣ, ਮਟਰ ਛਿੱਲਣ ਲੱਗੀ ਆ। ਇੱਥੇ ਛਿੱਲਣੇ ਸੀ ਮੈਂ, ਤੇਰੇ ਵੱਲ ਨੂੰ ਕਰ। ਗਲਾਸ ਦੇ ਵਿੱਚ। ਵਾਲ ਅਜੇ ਗਿੱਲੇ ਆ, ਸਵੇਰੇ ਨਹਾਤੀ ਹਾਂ ਨਾ ਤੇ ਧੋਤੇ ਨਾਲ ਹੀ। ਮਟਰ ਛਿੱਲਣੇ।
ਗੁੱਲੀ ਨੇ ਚੱਲ ਜਾਣਾ ਅੱਜ 24 ਤਰੀਕ ਨੂੰ।
ਮੱਖਣ? ਦਹੀਂ ਮੈਂ ਲਾ ਦਿੱਤਾ ਹੁਣ।
ਠੰਡਾ ਕਰਕੇ ਲਾਇਆ?
ਹੈਂ?
ਠੰਡਾ ਲਾਇਆ?
ਹਾਂ, ਕੋਸਾ ਕੋਸਾ ਨੂੰ ਲਾਇਆ। ਘਰੇ ਕੋਸੇ ਨੂੰ ਵੈਸੇ ਮੈਂ ਲਾਉਂਦੀ ਹੁੰਦੀ, ਮੰਮੀ ਨੂੰ ਵੀ ਪਤਾ। ਵਾਹ। ਇਹਦੇ ਵਿੱਚ ਨੀਲੇ ਵਿੱਚ ਪਾ ਲੈਣੀ ਜੀ ਸਾਰੇ ਆ ਮਟਰਾਂ ਦੇ ਆ ਦਾਣੇ। ਠੀਕ ਹੈ?
ਹੈਂ?
ਨੀਲੇ ਡੂੰਘੇ 'ਚ ਪਾ ਲਾਂ?
ਕੀ?
ਮਟਰਾਂ ਦੇ ਦਾਣੇ।
ਰਾਤੀ ਉਹ ਨਹੀਂ ਹੈ ਵਿੱਚ?
ਹਾਂ।
ਆਹ ਪਾ ਦੇ, ਉਹ ਵੀ ਹੈ।
ਰਾਤੀ ਤਾਜ਼ੇ ਲਿਆਂਦੇ ਸੀ, ਤੂੰ ਹੁਣ ਆਹ ਕਿੱਦਾਂ ਦੇ ਹੋ ਗਏ? ਰਾਤੀ ਕੱਢ ਲੈਂਦੇ ਨਾ।
ਜੂਸ ਬਣਾ ਕੇ ਦੇ ਦਾਂਗੇ।
ਹਾਂ, ਬਣਾ ਦਿੰਦੇ।
ਘੇੜਨਾ ਤੈਨੂੰ ਪੈਣਾ, ਘੱਟ।
ਓਕੇ ਓਕੇ, ਨਹੀਂ ਨਹੀਂ, ਮੈਂ ਕਰ ਲੂੰਗੀ।
ਕਿਉਂਕਿ ਘੇੜਨਾ ਨਹੀਂ, ਖਿੱਚ ਪਏਗੀ।
ਇੱਧਰ ਜੀ ਮੈਂ ਮਟਰ ਕੱਢਣ ਡਈ ਆ, ਉਧਰ ਸਿੰਮੀ ਭੈਣ ਭਾਂਡਿਆਂ ਦੀ ਆਵਾਜ਼ ਆਉਂਦੀ ਹੋਣੀ ਤੁਹਾਨੂੰ। ਭਾਂਡੇ ਕੱਢਦੇ ਪਏ। ਤਾਜ਼ੇ ਤਾਜ਼ੇ ਕੱਢ ਲੈਂਦੇ ਨਾ ਫੇਰ ਹੀ ਹੈ ਨਾ, ਰਾਤੀ ਤਾਜ਼ੇ ਲਿਆ। ਇੱਧਰ ਜੀ ਮੈਂ ਮਟਰ ਸਾਰੇ ਛਿੱਲ ਲਏ, ਇਹਨਾਂ ਦੇ ਛਿੱਕੜ ਸੁੱਟ ਕੇ ਆਉਂਦੀ ਹਾਂ ਡਸਟਬਿਨ ਵਿੱਚ। ਮੈਂ ਜੀ ਜੂਸ ਬਣਾਉਣ ਵਾਸਤੇ ਕੇਰਦੀ ਪਈ ਆ ਨਾਰੀਅਲ। ਆ
ਨਾਰੀਅਲ।
ਨਾਰਦਾਨਾ ਹੈ।
ਨਾਰ।
ਅਨਾਰ ਛਿੱਲਦੀ ਪਈ ਆ ਜੀ, ਨਾਲ ਇਹ ਜੀ ਮੌਸੰਮੀ। ਜੂਸ ਕੱਢਣਾ ਹੈ ਜੀ ਇਹਨਾਂ ਦਾ। ਪਹਿਲਾਂ ਮੈਂ ਕਰ ਲਵਾਂ ਜੀ ਆ ਜਿਹੜਾ ਕੀ ਨਾਲ ਕੇਰ ਲਵਾਂ ਇਹਨੂੰ ਚੰਗੀ ਤਰ੍ਹਾਂ ਤੇ ਫੇਰ ਬਣਾਵਾਂਗੀ ਜੀ ਮੈਂ ਜੂਸ। ਓਏ, ਇਹ ਭਾਈ ਵਾਂਗੂ ਮੈਂ ਫੁੱਲ ਬਣਾ ਕੇ ਲੱਗੀ ਹਾਂ ਆਪਣੇ ਨੂੰ, ਬਣਿਆ ਨਹੀਂ ਫੁੱਲ।
ਮੈਂ ਕਿਹਾ ਚੱਲ।
ਪਤਾ ਇਹ ਸੁੱਕ ਗਏ ਨਾ ਦੋ, ਮੈਂ ਤਾਂ ਹੀ ਕਿਹਾ ਸੀ ਵੀ ਇਹਨਾਂ ਨੂੰ ਕੱਟ ਲੈ।
ਹਾਂ।
ਤਾਜ਼ੇ ਫਿਰ ਤਾਜ਼ਿਆਂ ਦਾ ਫੁੱਲ ਬਣਨਾ ਸੀ।
ਹਾਂ।
ਇਹਨਾਂ ਦੇ ਤਾਂ ਫੁੱਲ ਬਣ ਚੁੱਕੇ ਪਹਿਲਾਂ ਦੇ।
ਉਹ ਨਾਲ ਇਹਨਾਂ ਦੇ ਉਹ ਹੋ ਗਿਆ ਨਾ, ਆ ਜਿਹੜਾ ਉਤਲਾ ਨਾ, ਇਹ ਸੁੰਗੜ ਗਿਆ ਨਾ।
ਸੁੰਗਰ ਗਿਆ।
ਮਤਲਬ ਚਿਪਕ ਗਿਆ ਨਾ ਨਾਲ। ਤਾਂ ਨਹੀਂ, ਪਰ ਇਹਦੇ ਵਿੱਚ ਦਾਣੇ ਕਿੰਨੇ ਵਧੀਆ ਨਿਕਲੇ ਆ। ਹਨਾ? ਜਿਹੜਾ ਰਾਤੀ ਜੀ। ਓਕੇ ਜੀ, ਹਮ ਸਟਾਰਟ ਕਰਨੇ ਲੱਗੇ हैं। ਇਹਦੇ ਵਿੱਚ ਚੀਰ ਕੇ ਰੱਖ ਲਈਆਂ ਮੌਸਮੀਆਂ, ਛਿੱਲ ਲਈਆਂ ਸੀ। ਇੱਧਰ ਆ ਵੀ ਕੱਢ ਲਏ ਆ। ਹੁਣ ਅਸੀਂ ਕੱਢੀਏ ਜੀ ਜੂਸ।
ਇਧਰੋਂ ਦੀ ਪੂਸੜੀਆਂ ਜਿਹੀਆਂ ਨਿਕਲਣ।
निकल रहा है ना अच्छे से?
ਬਿਜਲੀ ਵਾਲੇ ਚ ਬਣਾਉਂਦੇ, ਉਹ ਚ ਸਾਰਾ ਘੁੰਮ ਜਾਣਾ ਸੀ, ਫਿਰ ਅਜੀਬ ਜਿਹਾ ਹੋ ਜਾਣਾ।
ਉਹਦੇ ਵਿੱਚ ਫਿਰ ਬੀ ਬੂ ਵਿੱਚ ਹੀ ਆ ਜਾਣਾ ਨਾ।
ਛਾਨਣਾ ਪੈਣਾ। ਇਹ 'ਚ ਠੀਕ ਹੈ।
ਇਹਦੇ ਵਿੱਚ ਤੇ ਹੋ ਜਾਣਾ ਹੈ ਬੜਾ ਵਧੀਆ, ਹੈਨਾ? ਉਹ ਜਿਹੜਾ ਕੂੜਾ ਕਰਕਟ ਉਧਰੋਂ ਨਿਕਲ ਜਾਣਾ। ਇਹ ਵਧੀਆ ਸਗੋਂ, ਹੈਨਾ?
ਮੈਂ ਉਹ ਲੈਣੀ ਗਲਾਸ। ਆ ਡਿੱਗਿਆ ਸੀ ਉਹਦੇ ਤੇ, ਰਿੰਗ ਤੇ। ਭਾਰਾ ਬੜਾ ਸੀ।
ਇਹ ਕੀ ਹੈ?
ਇਹ ਉਹ ਹੈ, ਸਿਨੇਮਨ ਪਾਊਡਰ।
ਓਕੇ।
ਧੋ ਲਈ ਮਾੜੀਆਂ ਜਿਹੀਆਂ। ਗਿਰ ਚੱਲੇ।
ਉਹ ਫਿਰ ਦੱਬ ਕੇ ਕਰਨਾ ਪੈਂਦਾ, ਹੇਠਾਂ ਰੱਖ ਕੇ ਨਾ, ਫਿਰ ਦੱਬ ਕੇ ਕਰਨਾ ਪੈਂਦਾ।
ਹਾਏ।
ਉਹਦੀ ਆਵਾਜ਼ ਕਿੰਨੀ ਆਉਂਦੀ। ਆਹ ਤਾਂ ਗਲੇ 'ਚ ਬੜੀ ਅਟਕਣ। ਆਹ ਤਾਂ ਬੜੀ ਗਲੇ 'ਚ ਅਟਕਣ ਹੈ ਨਾ।
ਚੱਲ ਬਹਿਨ ਜੀ, ਲਾਈਟ ਨਹੀਂ ਆਈ ਹੈਗੀ।
ਲਾਈਟ ਤਾਂ ਆ ਗਈ। ਉਹ ਦੂਜੀ ਸੀ ਇਨਵੇਟਰ ਵਾਲੀ, ਉਹ ਬੰਦ ਕਰਾਂ।
ਫਿਰ ਹੁਣ ਕਰ।
ਬਾਅਦ ਚ ਕਰ ਲਈ।
ਅੱਛਾ, ਆ ਜਾਓ ਬੇਟਾ। ਚਲੋ ਬੇਟਾ। ਗਲਾਸੀ ਕਿੰਨੇ ਸੋਹਣੇ ਲੱਗਦੇ ਨੇ, ਲੌਂਗ ਲੌਂਗ ਗਲਾਸੀ, ਲੌਂਗ ਲੌਂਗ ਗਲਾਸੀ।
ਤੋੜ ਭੰਨ ਦਿੱਤੀਆਂ, ਤਿੰਨ ਚਾਰ ਹੀ ਬਚੀਆਂ।
ਬਸ ਚੀਜ਼ੇ ਨੇ।
ਨਹੀਂ, ਮੇਰੇ ਕੋਲ ਟੁੱਟ ਗਈਆਂ, ਇਹਦੇ ਵਿੱਚ ਹੱਥ ਨਹੀਂ ਨਾ ਪੈਂਦਾ।
ਹਾਂ, ਧੁੱਪਦੀਆਂ ਨਹੀਂ ਸਾਡੀਆਂ ਨਾ, ਸਾਡੀਆਂ ਏਡੀਆਂ ਨੇ, ਪਰ ਫਿਰ ਵੀ ਉਹ ਧੁੱਪਦੀਆਂ ਨਹੀਂ ਹੈਗੀਆਂ। ਪਕੜੋ ਬੇਟਾ, ਪਕੜੋ। ਜੂਸ ਪੀ ਲਓ।
ਲੈ ਲੈ ਹੋਰ ਭਾਵੇਂ। ਰੰਗ ਕਿਸ ਤਰ੍ਹਾਂ ਦਾ ਇਹ?
ਘੱਟ ਕਰਨਾ। ਬਸ।
ਪੀ ਲੈ।
ਮੈਂ ਤਾਂ ਮੌਸਮ ਤੋਂ ਵੀ ਨਹੀਂ ਪੀਂਦੀ ਹੈਗੀ। ਪੀ ਲਓ ਗਾਇਸ ਤੁਸੀਂ ਵੀ। ਕਿਹੜਾ ਗਾਣਾ ਸੀ? ਗਾਣਾ ਕਿਹੜਾ ਸੀ ਭਲਾ?
ਬਦੋ ਬਦੀ।
ਬਦੋ ਬਦੀ।
ਕਿ ਪੀ ਲਓ ਗਾਇਸ, ਬਦੋ ਬਦੀ, ਬਦੋ ਬਦੀ।
ਪੀ ਲਓ ਗਾਇਸ, ਬਦੋ ਬਦੀ, ਬਦੋ ਬਦੀ। ਮਸ਼ੀਨ ਉਹ ਮੈਂ ਘਰੇ ਬਣਾ ਕੇ ਮੈਂ ਮਸ਼ੀਨ ਸਾਫ਼ ਧੋ ਕੇ ਮਾਰ ਕੇ ਰੱਖ ਦੇਣੀ ਆ।
ਧੋ।
ਮੈਂ ਹੀ ਬਣਾ ਕੇ ਦੇਣਾ ਤੇ ਮੈਂ ਹੀ ਸਾਰੀ ਧੋਣੀ। ਇਹ ਨਹੀਂ, ਅਤੁਲ ਭਾਜੀ ਨੇ ਨਹੀਂ ਇੰਨਾ ਕੰਮ ਕਰਨਾ। ਅਤੁਲ ਭਾਜੀ ਖਾਣ ਪੀਣ ਵਾਲੀਆਂ ਚੀਜ਼ਾਂ ਤੋਂ ਘਰੇ ਮੈਂ ਨਾਲ ਉਹ ਕਰਕੇ, ਧੋ ਕੇ, ਮਾਂਜ ਕੇ ਨਾਲ ਹੀ ਰੱਖ ਦਿੰਦੀ। ਏਦਾਂ ਤਾਂ ਬਾਅਦ ਵਿੱਚ ਸਮੈਲ ਆਉਣ ਲੱਗ ਪੈਂਦੀ ਜੇ ਬਾਅਦ ਵਿੱਚ ਵਰਤੀ ਹੈ। ਜੀ ਸ਼ੌਰਯ ਸਕੂਲ ਤੋਂ ਆ ਗਿਆ ਹੈ ਤੇ ਊੜਾ ਆੜਾ ਸਿੱਖਦਾ ਪਿਆ ਹੈ ਆਪਣੀ ਚਾਚੀ ਤੋਂ।
जैसे तीर बनाते हैं ना, तीर कमान, वैसे बनाना इसको सेम, फिर ये सेम ही हो जाएंगे, है ना? ठीक है।
ਟੀਚਰ ਲੰਮੇ ਪੈ ਕੇ ਪੜ੍ਹਾਉਣ ਦੇ। ਜੇ ਲੰਬੇ ਲੋਕ ਲਿਖਦਾ ਫਿਰ ਪੂਰਾ ਆ ਜਾਣਾ। ਹੁਣ ਵੀ ਵੈਸੇ ਆ ਹੀ ਜਾਣਾ ਪੂਰਾ, ਹਨਾ?
ਹੁਣ ਸ਼ੌਰਯ ਨੂੰ ਚੌਥੀ ਦਾ, ਚੌਥੀ ਚ ਉਹ ਲੱਗੇ ਆ ਨਾ, ਪੰਜਾਬੀ ਸ਼ੁਰੂ ਹੋ ਗਈ ਹੈ ਨਾ। ਇੰਗਲਿਸ਼ ਮੀਡੀਅਮ ਹੈ ਨਾ, ਪੰਜਾਬੀ ਹੁਣ ਸ਼ੁਰੂ ਹੋਈ। ਤਾਂ ਕਰਕੇ ਹੁਣ ਪੜ੍ਹਾਉਣੀ ਸ਼ੁਰੂ ਕੀਤੀ। ਘਰ 'ਚ ਕਿਸੇ ਨੂੰ ਪੰਜਾਬੀ ਨਹੀਂ ਆਉਂਦੀ ਮੇਰੇ ਤੋਂ ਸਿਵਾਏ। ਹੁਣ ਦੂਜਾ ਸ਼ੌਰਯ ਹੋਏਗਾ ਪੰਜਾਬੀ ਵਾਲਾ। ਮੈਂ ਕੁੱਟ ਕੁੱਟ ਕੇ ਪੰਜਾਬੀ ਪੜ੍ਹਾ ਦੇਣੀ ਹੈ ਮੈਂ, ਐਂ ਘੋਟ ਘੋਟ ਕੇ।
ਬਾਕੀ ਇਹਦੀ ਮੰਮਾ ਸਬਜੈਕਟ ਕਰਵਾ ਦਿੰਦੇ ਆ ਤੇ ਬਸ ਪੰਜਾਬੀ ਸਿਖਾਉਂਦੀ ਸਿਮੀ ਭੈਣ ਨੂੰ, ਹੈਨਾ? ਕਹਿੰਦੇ ਵੀ ਪੰਜਾਬੀ ਤੇ ਚਾਚੀ ਕੋਲ ਆਉਂਦੀ, ਚਾਚੀ ਕੋਲ ਸਿੱਖਣੀ ਆ। ਮੈਂ ਕਿਹਾ ਪਹਿਲਾਂ ਵੀ ਊੜੇ ਆੜੇ ਤੋਂ ਹੀ, ਹੈਨਾ, ਸ਼ੁਰੂਆਤ ਕਰਨੀ ਆ। ਆਪਣਾ ਨਾਮ ਵੀ ਲਿਖਿਆ ਅੱਜ ਕਾਪੀ ਤੇ।
ਟੈਸਟ ਦੇ ਕੇ।
ਹਾਂ, ਟੈਸਟ ਵੀ ਵਧੀਆ।
ਚੱਲ ਸਿੱਖ ਲਓ। ਊੜੇ ਐੜੇ ਦਾ ਇਹ ਵੀ ਜੇ ਇਦਾਂ ਊੜੇ ਐੜੇ ਤੋਂ ਸ਼ੁਰੂਆਤ ਕੀਤੀ ਨਾ, ਸਾਡੀ ਮੈਡਮ ਵੇਖਿਆ ਹੁਣ ਦਸ ਦਸ ਵਾਰੀ ਅਸੀਂ ਖਿੰਝਦੇ ਹੁੰਦੇ ਹਾਂ, ਤਾਂਹੀਓ ਸਾਨੂੰ ਸਮਝ ਵੀ ਆ ਗਈ ਵੀ ਇਹ ਅਕਸ਼ਰ ਕਿੱਦਾਂ ਦਾ, ਕਿੱਦਾਂ ਦਾ ਨਹੀਂ, ਹਨਾ?
ਇਹਨੂੰ ਤਾਂ ਹੀ ਪਹਿਚਾਣ ਆਈ ਕਿ ਵਾਰ-ਵਾਰ ਲਿਖੀ ਨੂੰ।
ਫਿਰ ਇਹਨੂੰ ਭੁਲਾਵੇਂ ਅਕਸ਼ਰ ਵਗੈਰਾ ਇਹ ਵੀ ਲਿਖਾਣੇ ਆ। ਛਾਹ ਬੋਲਦੇ ਹੋ? ਛਾਹ ਜੀ, ਅਸੀਂ ਦੁਪਹਿਰਾਂ ਦਾ ਖਾਣਾ ਖਾਣ ਲੱਗੇ ਹਾਂ ਜੀ। ਇੱਧਰ ਜੀ ਲੱਸੀ ਵੀ ਬਣਾਈ ਆ, ਸਬਜ਼ੀ ਡਾਲੇ। ਗਰਮ ਚੌਲ ਹੋਣੇ ਆ।
ਹੈਂ?
ਚੌਲ ਗਰਮ ਹੋਣੇ ਆ।
ਨਹੀਂ, ਸਬਜ਼ੀ ਪਾ ਠੰਡੀ ਵਿੱਚ।
ਓਕੇ। ਇੱਧਰ ਜੀ ਮਿਰਚਾਂ ਪਾ ਕੇ, ਨਮਕ ਪਾ ਕੇ ਖਾਈਏ। ਬਸ।
ਬਾਕੀ।
ਇੱਥੇ ਕਰਦੇ ਜੀ ਅੱਜ ਦੀ ਵੀਡੀਓ the and. ਮੇਰੀ ਵੀਡੀਓ ਲਾਈਕ ਕਰਿਓ, ਸ਼ੇਅਰ ਕਰਿਓ, ਸਬਸਕ੍ਰਾਈਬ ਵਾਲਾ ਬਟਨ ਜ਼ਰੂਰ ਦਬਾ ਦਿਓ।